ਪਾਪਾ।
ਹਾਂ ਭਾਈ।
ਭੁੱਖ ਬਹੁਤ ਲੱਗੀ, ਤੋੜ ਤੋੜ ਤਕਾਤਾ।
ਭੁੱਖ ਨੂੰ ਤੈਨੂੰ ਦੱਸ ਕੀ ਕਤੂਰੇ ਚੁੰਗ ਗਏ?
ਕਤੂਰੇ ਵਾਲਾ ਕੰਮ ਹੀ ਆ, ਸਵੇਰ ਦਾ ਤੋਰੀ ਫਿਰਦਾ, ਦਵਾਈ ਤੇਰੀ ਕਿੱਥੇ ਹੁੰਦੀ, ਲੈ ਕਿੱਥੇ ਵੜਦਾ। ਇੱਥੇ ਇੱਕ ਪੀਜ਼ਾ ਖਵਾ ਦੇਂਗੇ, ਘਾਟਾ ਪੈ ਚੱਲਾ।
ਉਹ ਦਵਾਈ ਦਾ ਪੀਜ਼ਾ ਨਹੀਂ ਖਾਇਆ ਕਰਦੇ ਇਹ
ਕੀ ਹੋ ਗਿਆ ਓਏ?
ਯਾਰ
ਜਨਾਨੀ।
ਕੀ ਹੋ ਗਿਆ, ਲੜੀ ਜਾਂਦੇ ਹੋ?
ਭੁੱਖ ਲੱਗੀ ਪਈ ਆ, ਸਵੇਰ ਦਾ ਭੁੱਖਾ ਤੁਰਿਆ ਫਿਰਦਾ, ਮੰਨਦੇ ਨਹੀਂ ਯਾਰ।
ਉਹ ਮਾਰਨਾ ਬੁੜਿਆਂ ਨੂੰ, ਖਵਾ ਦੇ ਕੁਛ।
ਉਹ ਜਨਾਨੀ ਵਾਲਾ ਸਮਾਨ ਖਾਇਆ ਕਰਦੇ ਨੇ, ਇਹਨੂੰ ਸਮੋਸਾ ਖਵਾ ਦੇਣਾ ਬੰਦੇ ਵਾਲਾ ਸਮਾਨ।
ਮੈਂ ਨਹੀਂ ਸਮੋਸਾ ਖਾਣਾ, ਪਤਾ ਨਹੀਂ ਕਿਹੋ ਜਿਹੇ
ਇਹ ਅਰਗਰ ਬਰਗਰ
ਖਾਣਾ ਕੀ ਆ ਤੈਂ?
ਆਲੂ ਹੁੰਦੇ ਨੇ ਵਿੱਚ ਯਾਰ। ਮੈਂ ਯਾਰ ਇਹਨੂੰ ਇੱਕ ਗੱਲ ਕੀ, ਮੈਂ ਨਿੱਕਾ ਜਿਹਾ ਪੀਜ਼ਾ ਖਵਾ ਦੇ ਯਾਰ ਮਸਾਂ।
ਤੂੰ ਖਵਾ ਦੇ, ਕਿੱਡੀ ਗੱਲ, ਨੱਬੇ ਰੁਪਏ ਦਾ ਪੀਜ਼ਾ ਯਾਰ।
ਬਾਹਲਾ ਕੰਜੂਸ ਹੈ, ਐਡਾ
ਅਰਗਰ ਵਰਜੇ ਜਨਾਨੀ ਵਾਲਾ ਸਮਾਨ ਹੈ ਇਹ।
ਓਏ ਕਾਹਨੂੰ ਜਨਾਨੀ ਵਾਲਾ ਵਧੀਆ ਬਣਾਉਂਦੇ ਨੇ ਪੰਜ ਤਾਰੇ ਵਾਲੇ।
ਕੰਜੂਸ ਹੈ ਨਾ।
ਕੀ ਪਤਾ ਕਿੰਨੇ ਕੁ ਦਾ ਦੇਣਗੇ,
ਉਹ ਨੱਬੇ ਰੁਪਈਆਂ ਦਾ।
ਮਹਿੰਗਾ ਹੀ ਬੜਾ ਹੈ, ਇੰਨਾ ਮਹਿੰਗਾ।
ਕਿੰਨੇ ਦਾ ਯਾਰ, ਹਜ਼ਾਰ ਤਾਂ ਥੋੜੀ ਕਰ ਦੇਣਗੇ। ਆ ਜਾ ਓਏ, ਆ ਜਾ ਬਾਪਾ ਯਾਰ,
ਓਏ ਕਿੱਥੋਂ ਚੱਕਿਆ ਬੁੜਾ ਤਾਂ
ਥੋੜੀ
ਓਏ ਬਾਹਲਾ
ਇਹ?
ਦੀ ਤਪਾ ਲੈ ਬਈ,
ਕੰਜੂਸ ਹੈ ਯਾਰ,
ਬੁੜਾ ਕਿੱਥੋਂ ਚੱਕਿਆ ਯਾਰ ਤੈਂ?
ਇਹ ਤਪਾ ਲੈ ਨੇ ਹੈ ਜੀ, ਲਾਤ ਮਾੜੀ ਨਿਕਲ ਗਈ।
ਬਾਹਲਾ ਕੰਜੂਸ।
ਇਹਨੂੰ ਥੱਲੇ ਦੇ ਦੇ ਕਿਤੇ, ਦੇਖਿਆ ਜਾਊਗਾ।
ਕਾਹਨੂੰ ਦੇ ਦੇ ਥੱਲੇ, ਤੂੰ ਨਾ ਆ ਜੀ ਕਿਤੇ ਥੱਲੇ।
ਹੋਰ ਨਾ
ਕਮਾਲ।
ਖਵਾ ਦੇ ਬਾਪੂ, ਆ ਆ ਯਾਰ, ਖਵਾ ਦੇ।
ਚੱਲ ਕੱਟ ਲਾਂ ਦੇ ਜੀ, ਆ ਜਾ।
ਆ ਜਾ,
ਉਹ ਕਿਉਂ ਰੌਲਾ ਪਾ?
ਹਾਂ ਕੱਟ ਲਾਂ ਦਾ।
ਮੈਂ ਖਵਾਉਣਾ। ਓਏ ਮੈਂ ਦੇ ਦੂੰ ਪੈਸੇ, ਜੇ ਹੈ ਨਹੀਂ ਗਏ।
ਤੂੰ ਕਿੰਨਾ ਕੁ ਚਿਰ ਦੇ ਦੇਗਾ?
ਓਏ ਅੱਜ ਤਾਂ ਲੈ ਲਾ।
ਲੈ ਦੇ ਦੇ।
ਆ ਜਾ, ਮੈਂ ਦੇ ਦਿੰਨਾ ਯਾਰ।
ਹਾਂ ਖਵਾ ਦੇ ਇਹਨੂੰ ਰਾਂਦ ਕਾਟੇ ਦੀ।
ਮੇਰੀ ਗੱਲ ਸੁਣ ਯਾਰ, ਸਮੋਸਾ ਕਿੰਨੇ ਰੁਪਈਆਂ ਦਾ ਆਉਂਦਾ?
ਕਿੰਨੇ ਦਾ ਹੈ?
ਚਾਲੀ ਪੰਤਾਲੀ ਰੁਪਏ ਦੇ ਉੱਤੇ ਵੀ ਲੱਗਣਗੇ ਯਾਰ, ਮੰਨਦਾ ਨਹੀਂ ਗੱਲ ਇਹ ਤਾਂ।
ਫੇਰ ਉਹਨੇ ਰੁਪਏ ਦਾ ਤੇਰਾ ਪੀਜ਼ਾ ਯਾਰ ਇਹ।
ਕਿੰਨੇ ਦਾ ਦੇਣਗੇ?
ਜਿੰਨੇ ਦਾ
ਓਏ ਆ ਜਾ, ਤੈਨੂੰ ਮੈਂ
ਵੇ ਕਿੱਡੀ
ਮਰਜ਼ੀ ਦੇ
ਦੱਸ ਯਾਰ।
ਮਹਿੰਗੀ ਦੁਕਾਨ ਚ ਬਾੜੇ ਆ ਓਏ। ਚੱਲ ਕੋਈ ਨਹੀਂ, ਦਵਾ
ਉਹ ਮਹਿੰਗੀ ਕਾਨੂੰ? ਉਹ
ਚਲੋ ਤੁਸੀਂ, ਚਲੋ
ਦਵਾ।
ਮੈਂ ਮਹਿੰਗੀ, ਉਹ
ਓ ਨਹੀਂ,
ਯਾਰ ਤੁਸੀਂ ਇੱਥੋਂ
ਖੜ ਜਾ ਯਾਰ, ਬੇਇੱਜ਼ਤੀ ਕਰਦਾ ਮੈਂ ਯਾਰ
ਓ ਚੱਲ ਖਵਾ ਦੇ, ਓ ਖਵਾ
ਯਾਰ।
ਤੂੰ।
ਦੇ ਦੀ ਖਵਾ। ਕਿੱਥੇ ਮਹਿੰਗੀ ਦੁਕਾਨ ਚ ਲਿਆ ਕੇ ਬਾੜਿਆ?
ਓਏ ਨਹੀਂ ਮਹਿੰਗੀ ਹੈਗੀ
ਮਹਿੰਗੀ ਕਾਨੂੰ ਆ?
ਸਸਤੀ ਐ ਇਹ
ਬਾਈ, ਦੱਸ ਯਾਰ
ਹੋਰ
ਤਾਂ ਵਧੀਆ।
ਇਹਨੂੰ।
ਓ ਬਾਈ ਕਿਵੇਂ ਇਹ?
ਬਾਈ, ਤੁਸੀਂ ਖਾਓ ਤਾਂ ਸਹੀ, ਬਿਲਕੁਲ ਸਸਤੀ ਜਮੀ।
ਕਹਿੰਦਾ ਮਹਿੰਗੀ ਦੁਕਾਨ ਆ ਯਾਰ, ਕਹਿੰਦਾ
ਨੱਬੇ ਰੁਪਏ ਦੇ ਵਿੱਚ ਪੀਜ਼ਾ ਸੌ ਦੋ ਰੱਜ ਲਾਂਗੇ।
ਚੱਲ ਖਵਾ ਯਾਰ, ਵੀ ਅਸੀਂ ਦੋਏ ਰੱਜ ਲਾਂਗੇ।
ਜੇ ਉਹ ਨਹੀਂ ਪੀਜ਼ਾ ਖਾਣਾ, ਸੌ ਰੁਪਏ ਦੇ ਵਿੱਚ ਬਰਗਰ, ਨਾਲੇ ਫਰੈਂਚ ਫਰਾਈ, ਨਾਲੇ ਕੋਲਡ ਡਰਿੰਕ।
ਹਾਂ
ਲੈ ਦੇਖ ਲੈ, ਨੱਬੇ ਰੁਪਈਆਂ ਚ
ਫਿਰ ਤਾਂ ਹੁਣ ਕੋਟਰੇਕ ਪੀਣੇ ਕੀ ਪੀਣੇ?
ਮੈਂ ਤਾਂ ਪੀਜ਼ਾ ਖਾਣਾ।
ਚੱਲ ਯਾਰ ਇਹਨੂੰ ਪੀਜ਼ਾ ਕਰ ਦੇਖ,
ਹਾਂ, ਪੀਜ਼ਾ ਖਵਾ ਦਾਂ।
ਸੌ ਰੁਪਈਆਂ ਦੇ ਵਿੱਚ ਤਿੰਨ ਆਈਟਮਾਂ ਆਉਂਦੀਆਂ ਨੇ।
ਨਾਲੇ ਮੈਨੂੰ ਖਵਾ ਦੀ।
ਨਾਲੇ ਹੋਰ ਵੀ ਦੱਸਦਾ ਮੈਂ,
ਹਾਂ
ਹਾਂ
ਜੇ ਵਾਸ਼ਿੰਗ ਮਸ਼ੀਨ ਲੈਣੀ ਹੈ, ਮੋਬਾਈਲ ਲੈਣਾ, ਐਲ ਸੀ ਡੀ ਲੈਣੀ ਹੈ, ਤਾਂ ਉਹ ਵੀ ਦੇਵਾਂਗੇ।
ਉਹ ਬਾਈ ਰਹਿਣ ਦੇ, ਪਹਿਲੇ ਬਹੁਤ ਕੰਜੂਸ ਆ, ਪੀਜ਼ਾ ਨਹੀਂ ਖਾਂਦਾ, ਇਹ ਵਾਸ਼ਿੰਗ ਮਸ਼ੀਨ ਲਿਆ ਕੇ ਦਊ ਮੈਨੂੰ।
ਇਹਦੇ ਫਾਇਦੇ ਦੀ ਗੱਲ ਸੁਣਾਉਣੇ ਆਪਾਂ।
ਮਸ਼ੀਨ ਮਸ਼ੀਨ ਉਹਨੇ ਚ ਦੇਵੇਗਾ?
ਹਾਂ, ਉਹਨੇ 'ਚ ਹੀ
ਫਿਰ ਤਾਂ ਵਧੀਆ। ਚੱਲ ਸਾਡਾ ਕੰਮ ਸਰ ਜੂ, ਕੱਪੜੇ ਧੋ ਲਿਆ ਕਰਾਂਗੇ।
ਕੱਪੜੇ ਧੋ ਲਿਆ ਕਰਾਂਗੇ, ਐਲ ਸੀ ਡੀ, ਮੋਬਾਈਲ ਵੀ।
ਪੱਕੀ ਗੱਲ ਹੈ, ਮੰਨ ਗਿਆ ਤੂੰ?
ਉਹ ਹੋਰ ਫਿਰ ਕੀ ਕਰੀਏ ਹੁਣ?
ਮੰਨ ਗਿਆ ਬੁੜਾ।
ਮੰਨ ਗਿਆ।
ਪੀਜ਼ੇ ਤੇ ਨਹੀਂ ਸੀ ਮੰਨਦਾ ਤੇ ਉਹ
ਹਾਂ
ਮਸ਼ੀਨ ਦਵਾ ਦੀ।
ਬਾਈ ਮਾਂ ਤੋਂ ਡਰ ਲੱਗਦਾ ਇਹਨੂੰ।
ਹਾਂ, ਮਸ਼ੀਨ।
ਇਹ ਲਾਲਚੀ ਆ।
ਚੱਲ ਫਿਰ ਠੀਕ ਹੈ। ਤੇ ਲਾ ਕਿਵੇਂ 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 ਕ- ਕਰੇਗਾ ਉਹ, ਖਵਾ ਸਾਨੂੰ।
ਹਾਂ, ਠੀਕ ਹੈ। ਉਹ ਹਾਂ, ਖਵਾ ਦਿੰਦੇ। ਉਹ ਐਵੇਂ ਆ ਆਪਣਾ, ਜਿਵੇਂ ਆਪਾਂ ਤਿੰਨ ਸੌ ਰੁਪਏ ਦਾ ਖਾਵਾਂਗੇ ਤਾਂ ਇੱਕ ਤੁਹਾਨੂੰ ਕੂਪਨ ਦੇਵਾਂਗੇ, ਠੀਕ ਹੈ?
ਹਾਂ ਅੱਛਾ
ਖਾਣਾ ਹੈ, ਇਹ 'ਚ ਕੋਈ ਆਪਣਾ ਐਕਸਟਰਾ ਪੈਸੇ ਨਹੀਂ ਦੇਣੇ।
ਅੱਛਾ
ਜਿਹਦੇ ਵਿੱਚ ਆਪਾਂ washing machine, mobile, L C D, ਠੀਕ ਹੈ ਨਾ?
ਅੱਛਾ ਜੀ।
ਦੁਸਹਿਰੇ ਤੇ ਕੱਢਾਂਗੇ ਆਪਾਂ, ਜਿਹੜਾ ਹੁਣ ਆਉਣ ਵਾਲਾ ਦੁਸਹਿਰਾ, ਥੋੜ੍ਹੇ ਦਿਨ ਰਹਿ ਗਏ।
ਮੈਂ ਦੁਸਹਿਰੇ ਨੂੰ ਉਰੇ ਆਵਾਂ ਮੁੰਡੇ ਨੂੰ ਲੈ ਕੇ?
ਹਾਂ, ਮੁੰਡੇ ਨੂੰ ਲੈ ਕੇ ਸੱਤ ਦਿਨਾਂ ਵਾਸਤੇ ਨੂੰ ਛੱਡ ਜੀ ਇੱਥੇ, ਇਹਨੂੰ ਸੱਤ ਦਿਨ ਫ੍ਰੀ ਖਵਾਵਾਂਗੇ।
ਅੱਛਾ, ਉਹ ਪਤੰਦਰਾ ਝੋਟਾ ਹੀ ਪਲ ਜੂ ਇਹ ਤਾਂ।
ਚੱਕ ਲੈ।
ਜੋ ਮਰਜ਼ੀ ਤੋਂ ਦੁਆ ਕੰਮ ਕਰਾਈ ਚੱਲੀ, ਦੁਆ ਸੀਜ਼ਨ ਆ ਜਾਊਗਾ ਕਣਕ ਪਰ ਕਰਾਈ ਕੰਮ ਚ ਪੂਰਾ।
ਮੈਂ ਤਾਂ ਇਹਨੂੰ ਜੀਰੀ ਦੇ ਸੀਜ਼ਨ ਚ ਲਾ ਦੂੰ, ਪਲ ਜੂਗਾ ਜੇ।
ਹਾਂ, ਲਾ ਦੀ। ਸੱਤ ਦਿਨ ਲਗਾਤਾਰ ਸਾਨੂੰ ਛੱਡਦੀ ਇੱਥੇ, ਸਵੇਰੇ ਨੂੰ ਲੱਗ ਲੱਗਾਂ ਕਰ ਖਾ ਲਾ ਭਾਈ ਆਪਦਾ।
ਬਾ ਫੇਰ ਤਾਂ ਖਵਾ, ਫੇਰ ਤਾਂ ਮੁੰਡੇ ਨੇ ਵਧੀਆ ਥਾਵੇਂ ਲਿਆਂਦਾ ਮੈਂ
ਹਾਂ ਹਾਂ,
ਹਾਂ
ਕਿਆ ਹੁਣ
ਬਿਠਿਆ ਖਵਾ
ਹੋਰ
ਫਾਇਦੇ ਦੀ ਗੱਲ ਕਰ ਗਿਆ ਮੁੰਡਾ ਤੇਰੇ,
ਹੈ।
ਮੰਨਦਾ ਨਹੀਂ ਸੀ ਇਹ।
ਉਹੀ ਮੈਨੂੰ ਮਾੜਾ ਕਹੀ ਜਾਂਦੇ ਤੁਸੀਂ।
ਮੁੰਡਾ ਤੇਰੇ ਫਾਇਦੇ ਹੋਰ।
ਹੋਰ ਯਾਰ ਉਹ ਪੈਸਾ ਇੰਨਾ ਕੱਢ ਕੇ ਰਾਜੀ ਨਹੀਂ ਹੈਗਾ ਇਹ,
ਉਹ ਮੈਨੂੰ ਕੀ ਪਤਾ ਸੀ ਫਿਰ ਹੁਣ ਪੀਜ਼ਾ।
ਬਸ ਹੁਣ ਕੱਢੂਗਾ।
ਇਹੋ ਜਿਹਾ ਬੁੜਾ ਯਾਰ।
ਇਹਦੇ ਵਿੱਚ ਇਹ ਹੈ, ਤਿੰਨ ਸੌ ਰੁਪਏ ਦੇ ਵਿੱਚ ਜੇ ਹੁਣ ਇਹ ਡੇਲੀ ਖਾਂਦਾ, ਤੇਰਾ ਦੋ ਤੋਂ ਤਿੰਨ ਸੌ ਰੁਪਏ ਖਰਾਬ ਕਰਦਾ, ਜੇ ਇਹਨੂੰ ਤੂੰ ਸੱਤ ਦਿਨ ਇੱਥੇ ਛੱਡ ਗਿਆ, ਤੇਰਾ ਦੋ ਤਿੰਨ ਹਜ਼ਾਰ ਰੁਪਇਆ ਡੇਲੀ ਦਾ ਇਹ ਬਚਾ ਗਿਆ ਤੇਰਾ, ਬਚਾ ਗਿਆ ਇਹ।
ਅੱਛਾ, ਬਚਾ ਗਿਆ, ਫਿਰ ਤਾਂ ਫਾਇਦਾ ਕਰਤਾ ਬਹੁਤ ਤਕੜਾ।
ਤੇ ਬਾਈ
ਹਾਂ, ਬਹੁਤ ਜ਼ਿਆਦਾ ਫਾਇਦਾ ਕਰਤਾ।
ਚੱਲ ਫਿਰ ਇਹਨੂੰ ਖਵਾ ਬਈ,
ਖਵਾ ਦਿੰਦਾ।
ਇੱਧਰ ਬਹਿ ਜਾਓ।
ਉਦੋਂ ਬਾਅਦ ਸੱਤ ਦਿਨ ਖਵਾਈ,
ਮੈਨੂੰ ਨਹੀਂ ਇਕੱਲੇ ਨੂੰ ਖਵਾ ਹੁਣ ਬਾਪੂ,
ਹਾਂ
ਮੈਂ ਵੀ ਖਾਊਂ,
ਗੱਲ ਤਾਂ ਸੁਣ ਲਾ, ਘਾਬਰੀ ਜਾਨਾ ਯਾਰ ਬਾਪੂ, ਐਨ ਠੰਡਾ ਵੀ ਰਿਹਾ ਕਰ, ਪਾਣੀ ਪਿਆਈ ਠੰਡਾ।
ਪੀ ਲਾਂਗੇ।
ਹਾਂ, ਹੁਣ ਆਪ- ਮੈਨੂੰ ਇਕੱਲੇ ਨੂੰ ਨਹੀਂ ਖਵਾਉਣਾ, ਜਿਹੜੇ ਵੀਰ ਵੀਡੀਓ ਦੇਖਦੇ ਨੇ ਉਹਨਾਂ ਨੂੰ ਵੀ ਕਹਿ ਦੇ।
ਹਾਂ, ਉਹਨਾਂ ਨੂੰ ਵੀ ਕਹੇ।
ਹਾਂ
ਭਾਈ ਜਿਹੜੇ ਵੀਰ ਵੀਡੀਓ ਦੇਖਦੇ ਨੇ
ਹਾਂ
ਹਾਂ
ਤੇ ਹੱਥ ਬੰਨ ਕੇ ਬੇਨਤੀ ਹੈ, ਲਾਈਕ ਸ਼ੇਅਰ ਵੀਡੀਓ ਜ਼ਰੂਰ ਕਰੋ ਤੇ ਪੀਜ਼ਾ ਜ਼ਰੂਰ ਖਾਓ ਆ ਕੇ।
ਹਾਂਜੀ
ਹਾਂ ਹਾਂ
ਵੀਡੀਓ ਦੇਖਣ ਵਾਲਿਆਂ ਨੂੰ ਵੀ ਵੀ ਇਹ ਸਾਰਾ ਫ੍ਰੀ ਦਾ ਸੌਦਾ ਹੈ, ਨਾਲ ਕੂਪਨ ਵੀ ਨਿਕਲਣਾ ਹੈ।
ਹਾਂ ਹਾਂ
ਤੇ ਮੈਨੂੰ ਤਾਂ ਬਾਈ ਨਿਕਲਿਆ ਬੰਦਾ ਨਜ਼ਾਰੇ ਆ ਗਏ,
ਹਾਂ,
ਹਾਂਜੀ
ਮੈਂ ਤਾਂ ਇਹ ਦੁਕਾਨ ਦਾ ਪੈਂਡਾ ਨਹੀਂ ਛੱਡਦਾ।
ਬਿਲਕੁਲ ਬਿਲਕੁਲ।
ਧੰਨਵਾਦ ਬਾਈਆਂ ਦਾ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਤੇ ਪੀਜ਼ਾ ਬਰਗਰ ਵੀ ਖਵਾਇਆ।
ਹੂੰ,
ਹਾਂ,
ਬਸ।
ਮੇਰਾ ਧੰਨਵਾਦ ਕਰ, ਮੇਰਾ ਜਿਹੜਾ ਮੈਂ ਲੈ ਕੇ
ਆ ਬਾਈ ਦਾ।
ਆਹ
ਆਇਆ।
ਹਾਂ,
ਤਰਸੇਮ ਸਿੰਘ ਧੂਰੀ
ਹਾਂ।
ਤੇ ਲਓ ਵੀ
ਕਰਦਾ ਨਹੀਂ ਕਦੇ ਹੇਰਾ ਫੇਰੀ,
ਹਾਂ,
ਆਜੋ ਬੈਠੀ ਆਪਾਂ।
ਧੰਨਵਾਦ ਵਿਚਾਰੇ ਦਾ।
ਧੰਨਵਾਦ।
ਲਓ ਵੀ ਸੱਜਣੋ, ਦੀਵਾਲੀ, ਦੁਸਹਿਰਾ ਤੇ ਗੁਰਪੁਰਬ ਤੇ ਤੁਸੀਂ ਸੱਤ ਦਿਨ ਖਾਣਾ ਫ੍ਰੀ ਖਾ ਸਕਦੇ ਹੋ।
ਹਾਂਜੀ ਸਰ।
ਖਾਣਾ ਫ੍ਰੀ ਕਿਵੇਂ ਖਾਣਾ ਕਿ ਤਿੰਨ ਸੌ ਰੁਪਏ ਦੇ ਵਿੱਚ ਇਹ ਵਿੱਚ ਇੱਕ ਕੂਪਨ ਹੈ, ਪੰਜ ਸੌ ਦੇ ਦੋ, ਹਜ਼ਾਰ ਦੇ ਹੈ ਜੀ ਪੰਜ ਕੂਪਨ।
ਅੱਛਾ ਜੀ।
ਪੰਜ
ਅੱਛਾ, ਨਾ ਭਿਜਵਾਇਆ ਕਰਾਂ, ਠੀਕ ਹੈ ਜੀ।
ਆ ਕੇ ਇੱਥੇ ਖਾਓ ਤੇ ਕੂਪਨ ਲੈ ਜਾਓ, ਤੇ ਕੂਪਨ ਨਿਕਲਦੇ ਲੱਕੀ ਕਸਟਮਰ ਨੂੰ ਸੱਤ ਦਿਨ ਖਾਣਾ ਫ੍ਰੀ ਮਿਲਣਾ ਜੀ।
ਠੀਕ ਹੈ ਸਰ।
ਤੇ ਮੇਨ ਡਰਾ ਆਪਣਾ ਜੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਨਿਕਲਣਾ।
ਹੌਟ ਕਾਫੀ। ਹੂੰ।
ਧੰਨਵਾਦ।
ਧੰਨਵਾਦ,
ਬਾਕੀ ਨੰਬਰ ਸਕਰੀਨ ਤੇ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਜੁੜੇ ਰਹੋ ਵੀਡੀਓ ਦੇ ਨਾਲ।